ਹਰਪ੍ਰੀਤ, ਫਿਰ ਇਹ ਤਾਂ ਮੈਂ ਲੈ ਲਿਆ, ਇਹਦਾ ਮੈਂ ਕੈਸ਼ ਪੇਮੈਂਟ ਕਰਿਆ ਵਾਂ, ਹਨਾ?
ਠੀਕ ਠੀਕ।
ਲੈ ਹਰਪ੍ਰੀਤ, ਤੇਰਾ ਅੱਜ ਬਰਥਡੇ ਆ, ਕੀ ਖਵਾਏਂਗੀ ਅੱਜ?
ਹਮ, ਕੀ ਖਾਣਾ ਤੈਂ ਅੱਜ ਸਿਮਰਨ?
ਲੈ ਕੁਛ ਵੀ ਖਵਾ ਦੇ। ਪੀਜ਼ਾ ਖਾਈਏ? ਪੀਜ਼ਾ
ਹਮ, ਆਪਾਂ ਸਿਮਰਨ ਕੁਛ ਹੋਰ ਖਾ ਲੈਂਦੇ ਹਾਂ, ਬਾਹਰੋਂ ਖਾ ਲੈਂਦੇ ਹਾਂ ਕੁਛ।
ਕਿਉਂ, ਇੱਥੇ ਇੰਨਾ ਤਾਂ ਵਧੀਆ ਮਿਲਦਾ, ਬਹੁਤ ਵਧੀਆ ਮਿਲਦਾ ਇੱਥੇ, ਤੂੰ ਟਰਾਈ ਤਾਂ ਕਰ ਇੱਕ ਵਾਰ।
ਆਪਾਂ ਕੋਈ ਬਾਹਰੋਂ ਖਾ ਲੈਂਦੇ ਹਾਂ ਨਾ, ਇੱਥੋਂ ਐਡੇ ਵੱਡੇ ਮਾਲ ਦੇ ਵਿੱਚ ਖਾਣਾ। ਹਮ, ਚੱਲ ਤੂੰ ਮੰਗਵਾ ਲੈ ਜਿਹੜਾ ਕੁਛ ਤੂੰ ਖਾਣਾ ਗਾ। ਮੈਂ ਨਹੀਂ ਖਾਣਾ, ਤੂੰ ਆਪਣੇ ਲਈ ਮੰਗਵਾ ਲੈ ਜੋ ਖਾਣਾ।
ਮੰਗਵਾ ਲਾਂ ਫਿਰ ਮੈਂ? ਨਹੀਂ ਨਹੀਂ, ਆਪਾਂ ਦੋਨੇ ਹੀ ਖਾਵਾਂਗੇ। ਨਹੀਂ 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 ਨਹੀਂ, ਆਪਾਂ ਦੋਨੇ।
ਨਹੀਂ ਨਹੀਂ, ਤੂੰ ਮੰਗਵਾ ਲੈ। ਚੱਲ ਮੰਗਵਾ ਲੈ ਫਿਰ, ਤੂੰ ਆਰਡਰ ਦੇ ਦੇ ਜੋ ਖਾਣਾ ਵਾ।
ਹਾਂ,
ਮੇਰੇ ਕੋਲ ਤਾਂ ਸਿਰਫ ਆਹੀ ਪੰਜ ਸੌ ਹੈ, ਤਾਂ ਮੰਮੀ ਦਵਾਈ ਲੈ ਕੇ ਜਾਣੀ ਹੈਗੀ। ਹੁਣ ਮੈਂ ਸਿਮਰਨ ਨੂੰ ਜਵਾਬ ਵੀ ਨਹੀਂ ਦੇ ਸਕਦੀ। ਚੱਲ ਦੇਖਦੇ ਹਾਂ ਫਿਰ।
ਮੈਂ ਆਰਡਰ ਕਰਿਆ ਹੀ।
ਬਸ ਠੀਕ ਆ, ਕੋਈ ਨਾ।
ਹਾਂ ਹਾਂ, ਚੱਲ ਲੈ ਹਰਪ੍ਰੀਤ, ਆ ਗਿਆ ਤੇਰਾ ਆਰਡਰ ਜਿਹੜਾ ਤਾਂ ਦਿੱਤਾ ਸੀ।
ਹਮ, ਖਾ ਲਓ ਸਿਮਰਨ, ਤੁਸੀਂ ਖਾ ਲਓ।
ਤੂੰ ਵੀ ਤਾਂ ਖਾ ਨਾ, ਆਪਾਂ ਦੋਨੇ ਖਾਂਦੇ ਆ।
ਪੀਜ਼ਾ ਮੰਗਵਾਇਆ ਤੂੰ?
ਹਾਂ, ਬਹੁਤ ਮਜ਼ਾ ਆਇਆ ਹਨਾ? ਕੀ ਹੋਇਆ?
ਕੁਛ ਨਹੀਂ। ਹਾਂ ਸਿਮਰਨ, ਤੂੰ ਬੈਠ, ਮੈਂ ਬਿੱਲ ਪੇ ਕਰਕੇ ਆਉਂਦੀ ਹਾਂ।
ਨਹੀਂ ਨਹੀਂ, ਤੂੰ ਬੈਠ, ਮੈਂ ਬਿੱਲ ਪੇ ਕਰਕੇ ਆਉਣੀ ਆ।
ਨਹੀਂ ਨਹੀਂ, ਮੇਰੇ ਵੱਲੋਂ ਸੀ ਇਹ ਪਾਰਟੀ।
ਕੋਈ ਗੱਲ ਨਹੀਂ, ਆਉਣੀ ਆ ਮੈਂ ਦੋ ਮਿੰਟ। ਹੋ ਗਿਆ ਭਈਆ ਬਿੱਲ? ਲੈ ਹਰਪ੍ਰੀਤ, ਤੇਰਾ ਬਰਥਡੇ ਗਿਫਟ।
ਮੇਰਾ ਬਰਥਡੇ ਗਿਫਟ?
ਹਾਂ, ਤੈਂ ਕੀ ਸੋਚਿਆ ਸੀ ਵੀ ਮੈਂ ਤੈਨੂੰ ਇੱਥੇ ਬਿੱਲ ਪੇ ਕਰਨ ਆਉਂਗੀ ਜਾਂ ਮੈਂ ਤੈਨੂੰ ਤੈਨੂੰ ਵੀ ਮੈਂ ਆਪਦੇ ਵਾਸਤੇ ਚੀਜ਼ ਲੈਣ ਆਈ ਆ?
ਸਿਮਰਨ,
ਨਹੀਂ ਹਰਪ੍ਰੀਤ।
ਨਹੀਂ ਸਿਮਰਨ, ਤੂੰ ਬਿੱਲ ਵੀ ਪੇ ਕੀਤਾ ਤੇ ਨਾਲੇ ਮੈਨੂੰ ਗਿਫਟ ਵੀ ਲੈ ਕੇ ਦਿੱਤਾ। ਇੰਨਾ ਸਭ ਕੁਝ ਕਰਨ ਦੀ ਕੀ ਲੋੜ ਸੀ?
ਉਹ ਯਾਰ, ਤੂੰ ਮੇਰੀ ਫਰੈਂਡ ਆ, ਫੇਰ ਕੀ ਹੋ ਗਿਆ? ਇੰਨਾ ਕੁ ਤਾਂ ਬਣਦਾ ਹੀ ਆ। ਸਾਰਿਆਂ ਦੇ ਹਾਲਾਤ ਇੱਕੋ ਜਿਹੇ ਥੋੜੀ ਹੁੰਦੇ ਨੇ।
ਹਮ
ਫੇਰ ਕੀ ਹੋ ਗਿਆ? ਜਦੋਂ ਆਪਾਂ ਨੇ ਫਰੈਂਡ ਬਣਾਏ ਨੇ, ਫਿਰ ਫਰੈਂਡਸ਼ਿਪ ਵੀ ਤਾਂ ਨਿਭਾਉਣੀ ਚਾਹੀਦੀ ਆ, ਜ਼ਰੂਰੀ ਆ ਨਾ। ਹਾਲ- ਹਾਲਾਤ ਨਹੀਂ ਸਹੀ ਹੈਗੇ ਤਾਂ ਹੁਣ ਮੈਂ ਤੇਰੇ ਨਾਲ ਇਦਾਂ ਥੋੜੀ ਬਿਹੇਵ ਕਰਨਾ।
ਹੈਗੇ ਹਾਂ।
ਮੈਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਤੇਰੇ ਮੰਮੀ ਜ਼ਿਆਦਾ ਬਿਮਾਰ ਰਹਿੰਦੇ ਨੇ, ਵੀ ਤੇਰਾ ਖਰਚਾ ਉੱਧਰ ਹੋ ਜਾਂਦਾ।
ਇਹ ਤੂੰ ਕਦੋਂ ਲੈ ਲਿਆ ਸੀਗਾ?
ਬਸ ਲੈ ਲਿਆ। ਚਲ ਆ ਮੈਂ ਹਰਪ੍ਰੀਤ ਵਾਸਤੇ ਲੈ ਲਿਆ ਹਨਾ, ਹੁਣ ਉਹਨੂੰ ਗਿਫਟ ਕਰੂੰਗੀ ਮੈਂ। ਬਹੁਤ ਸੋਹਣਾ, ਚੱਲ ਵਧੀਆ ਮਿਲ ਗਿਆ ਰੇਟ 'ਚ। ਬਸ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਤੂੰ ਕਦੋਂ ਲਿਆ। ਬਹੁਤ ਸੋਹਣਾ ਗਾ ਸਿਮਰਨ ਇਹ।
ਤੂੰ ਜੱਫੀ।
Thank you.